ਸਵਰਾਜ 855 ਜੀ, 2010 ਮਾਡਲ ਟਰੈਕਟਰ ਆ। ਇੰਜਨ ਗੇਅਰ ਦਾ ਜਮਾ ਓਕੇ, ਸਾਰਾ ਟਰੈਕਟਰ ਜੈਨੂਅਨ ਆ। ਲਿੰਕਾਂ ਦਾ, ਰਿਮਾਂ ਰੂਮਾਂ ਦਾ ਟਰੈਕਟਰ, ਗੁੱਡੀਅਰ ਕੰਪਨੀ ਦੇ ਇੱਕੋ ਜਿਹੇ ਟਾਇਰ ਆ ਜੀ, ਗੁੱਡੀਅਰ ਕੰਪਨੀ ਦੇ ਪੱਕੇ ਪੱਕੇ ਟਾਇਰ ਆ ਭਰਾਵੋ। ਟਰੈਕਟਰ ਤੁਸੀਂ ਦੇਖ ਸਕਦੇ ਹੋ। 3,30,000 ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਆਪਾਂ ਪੂਰਾ ਕਰਵਾ ਦਿਆਂਗੇ। ਬਾਈ, ਨੰਬਰ ਕਿੰਨਾ ਬਾਈ ਤੇਰਾ? 99883
51299।
51299 ਜੀ। ਇੰਜਨ ਗੇਅਰ ਦਾ ਬਾਈ ਜਮਾ ਓਕੇ ਆ?
ਵਾਹ ਕੇ ਲੈ ਜੇ ਯਾਰ, ਗਾਰੰਟੀ ਹੈ 6 ਮਹੀਨੇ ਦੀ।
ਠੀਕ ਹੈ ਜੀ। ਇਹ ਆਪਾਂ ਖੜੇ ਬਾਈ ਕਿੱਥੇ ਆ, ਕਿਹੜਾ ਰੋਡ ਵੱਜਦਾ ਇਹ?
ਇਹ ਬਾਜਾਖਾਨਾ ਰੋਡ, ਪਿੰਡ ਗੋਨਿਆਣਾ ਕਲਾਂ।
ਗੋਨਿਆਣਾ ਕਲਾਂ। ਬਾਕੀ ਬਾਈ ਫੋਨ ਤੇ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਛੱਡਣਾ ਕਿੰਨੇ ਕੁ ਦਾ ਛੱਡ ਦੋਗੇ?
ਯਾਰ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਫੁੱਲ ਮਾਣ ਤਾਣ ਕਰਾਂਗੇ। ਉਹ ਤਾਂ 3.25 ਦੀ ਚਾਹ ਕਰਦੇ ਆ।
ਠੀਕ ਹੈ ਜੀ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਫੁੱਲ ਮਾਣ ਤਾਣ ਕਰਾਂਗੇ ਯਾਰ।
ਲਓ ਜੀ ਭਰਾਵੋ, ਜਿਹੜਾ ਆਪਣੀ ਵੀਡੀਓ ਦੇਖ ਕੇ ਬਾਈ ਕੋਲੇ ਆਊਗਾ, ਪੂਰਾ ਮਾਣ ਤਾਣ ਹੋ ਜਾਊਗਾ। ਟਰੈਕਟਰ ਦੇ ਵਿੱਚੋਂ ਪੱਕੇ ਟਾਇਰ ਆ, ਪੂਰਾ ਸੋਹਣਾ।
ਕੋਈ ਚਾਬੀ ਨਹੀਂ ਹਜੇ ਤੱਕ, ਤੇਲ ਵਾਲੀ ਪਾਈਪ ਲੱਗੀ ਨਹੀਂ ਇਹਦੇ।
ਹਜੇ ਲਿਫਟ ਵਾਲੀ?
ਹਾਂ।
ਲਿਫਟ ਵਾਲੀ ਪਾਈਪ ਵੀ ਨਹੀਂ ਲੱਗੀ ਬਾਈਆਂ ਦਾ। ਤੇਲ ਬ੍ਰੇਕਾਂ ਆ ਗਈਆਂ ਭਰਾਵੋ, ਤੇਲ ਬ੍ਰੇਕਾਂ, ਪੂਰਾ ਸੁੱਕਾ ਟਰੈਕਟਰ ਆ ਭਰਾਵੋ। ਰਿਮਾਂ ਰੂਮਾਂ ਦਾ, ਮਰਗਾਟਾਂ ਦਾ ਵਧੀਆ ਪਿਆ। ਲਓ ਭਰਾਵੋ, ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ, ਸਵਰਾਜ 855 ਸੀਜ਼ਨ ਆ ਗਿਆ ਉੱਤੇ, ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਚੰਗਾ ਟਰੈਕਟਰ ਆ। ਪਿੰਡ ਗੋਨਿਆਣਾ ਕਲਾਂ ਤੋਂ ਬਾਜਾਖਾਨਾ ਰੋਡ ਤੇ ਇਹ ਟਰੈਕਟਰ ਖੜਾ ਭਰਾਵੋ। ਨੰਬਰ ਵੀਰਾਂ ਦਾ ਤੁਹਾਨੂੰ ਦੱਸਤਾ, ਜਿਹੜਾ ਭਰਾ ਵੀਡੀਓ ਦੇਖ ਕੇ ਜਾਊਗਾ, ਫੁੱਲ ਮਾਣ ਤਾਣ ਜਿੰਨਾ ਵੀ ਕਹਿ ਸਕਦੇ ਹੋ। ਧੰਨਵਾਦ ਜੀ। ਸਾਡੇ ਚੈਨਲ ਦਾ WhatsApp number ਹੈ ਜੀ 9876345622। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਡੀਓ ਪਵਾ ਸਕਦੇ ਹੋ ਜੀ। ਧੰਨਵਾਦ ਜੀ।